ਮਾ ਲਈ ਮੈਂ ਗੱਲ ਇਹ ਖੋਹੁੰਦਾ ਆਂ ਮੈਂ ਪਟਿਆਲੇ ਗਿਆ ਪਰਸਾ ਤੇ ਉੱਥੇ ਦੀ ਗੱਲ ਬਹੁਤ ਪੌਸ਼ ਏਰੀਆ ਬੜਾ ਮਤਲਬ ਕਿ ਅਮੀਰ ਘਰਾਣੇ ਉੱਥੇ ਰਹਿੰਦੇ ਆ ਜਿਨ੍ਹਾਂ ਦੇ 5-5-7 ਕਰੋੜ ਘਰਾਂ ਤੇ ਲਾਏ ਹੋਏ ਆ ਉਹਨਾਂ ਨੇ ਵੀ ਮੈਂ ਪੁੱਛਿਆ ਮਸ ਤੁਹਾਨੂੰ ਬਿੱਲ ਕੋਲ ਆਉਂਦਾ ਇੱਥੇ ਕਿ ਨਾ ਬਿੱਲ ਤਾਂ ਸਾਰਾ ਆਉਂਦੇ ਨਹੀਂ ਉਹਨਾਂ ਮਾਪਾ ਸਾਰਾ ਜਿੰਨਾ ਇੱਥੇ ਰਹਿੰਦੇ ਆ ਟੋਪਾਈ ਸਿਕਰ ਹੈ ਕਿਸ ਨੂੰ ਬਿੱਲ ਨਹੀਂ ਸੁਦਾ ਜਿਹੜਾ ਬੰਦਾ 7-8 ਕਰੋੜ ਦੇ ਕੋਠਾ ਪਾਈ ਬੈਠਾ ਉਹਦਾ ਬਿੱਲ ਮਾਫ ਹੋਣਾ ਚਾਹੀਦਾ ਵੀ ਇਹ ਜਲਾਸ ਜਿਹੜਾ ਬੁਲਾਇਆ ਗਿਆ ਉਹਦਾ ਕੀ ਫਾਇਦਾ ਕੀ ਨੁਕਸਾਨ ਕਿਹੜੇ ਪੱਖ ਤੋਂ ਫਾਇਦੇ ਨੁਕਸਾਨ ਹੋਏ ਨੇ ਉਹ ਸਾਰੇ ਆਪਾਂ ਵਿਚਾਰਨੇ ਆ ਸਦਨ ਅੱਜ ਸਿਫਾਰਿਸ਼ ਕਰਦਾ ਹੈ ਕਿ ਸੂਬਾ ਸਰਕਾਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲੀਆਰਾ ਜਿਹੜਾ ਗਲੀਆਰੇ ਦਾ ਏਰੀਆ ਸ੍ਰੀ ਆਨੰਦਪੁਰ ਸਾਹਿਬ ਅਤੇ ਸ੍ਰੀ ਤਲਵੰਡੀ ਸਾਬੋ ਸ੍ਰੀ ਦੰਦਨਾ ਸਾਹਿਬ ਜੀ ਦਾ ਜਿਹੜਾ ਪਰਬੰਦੀ ਸਾਭੋ ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦੇ। ਸੋ ਇਹ ਹੁਣ ਤੁਸੀਂ ਸੁਣਿਆ ਕਿ ਅੱਜ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਵੱਡੇ ਇਤਿਹਾਸਕ ਫੈਸਲੇ ਅੱਜ ਪੰਜਾਬ ਲਈ ਹੋਣਗੇ। ਪਰ ਨਹੀਂ। ਉਹ ਕਹਿੰਦੇ ਹੋ ਜਨਾ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਅੱਜ ਇਹ ਮਾਨ ਸਾਹਿਬ ਨੇ ਐਲਾਨ ਕੀਤਾ ਕਿ ਅੰਮ੍ਰਿਤਸਰ ਤਲਵੰਡੀ ਸਾਬੋ ਤੇ ਨੰਦਪੁਰ ਸਾਹਿਬ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ ਪਰ ਗਲਿਆਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ ਦੰਦਮਾ ਸਾਹਿਬ ਤਖਤ ਦਾ ਗਲਿਆਰਾ ਜਾਂ ਨੰਦਪੁਰ ਸਾਹਿਬ ਦਾ ਜਿਹੜਾ ਉਹਨਾਂ ਨੂੰ ਇਹਨਾਂ ਨੇ ਗਲਿਆਰੇ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ ਉੱਥੇ ਕੋਈ ਮੀਟ ਸ਼ਰਾਬ ਕੋਈ ਤੰਬਾਕੂ ਕੋਈ ਬੀੜੀ ਜਰਦਾ ਉੱਥੇ ਨਹੀਂ ਮਿਲੇਗਾ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਜਾਣਦੇ ਹੋ ਤਲਵੰਡੀ ਸਾਬੋ ਜਾਣਦੇ ਆ ਅਨੰਦਪੁਰ ਸਾਹਿਬ ਜਾਣਦੇ ਆ ਕੀ ਉਸ ਗਲਿਆਰੇ ਦੇ ਵਿੱਚ ਕੋਈ ਬੀੜੀ ਕੋ ਜਰਦਾ ਕੋ ਦਾਰੂ ਕੋਈ ਮੀਟ ਪਹਿਲਾਂ ਵਿਖਦਾ ਹੈ ਨਹੀਂ ਵਿਕਦਰ ਉਹਦਾ ਪਹਿਲਾਂ ਹੀ ਪਵਿੱਤਰ ਹੈ ਇਹੀ ਸਵਾਲ ਏਸੇ ਮਤੇ ਦੇ ਉੱਤੇ ਜਦੋਂ ਪ੍ਰਗਟ ਸਿੰਘ ਨੇ ਸਵਾਲ ਕੀਤਾ ਨਾ ਕਿ ਜੀ ਉਹਦਾ ਪਹਿਲਾਂ ਹੀ ਪਵਿੱਤਰ ਹੈ ਤਾਂ ਉਸ ਤੋਂ ਬਾਅਦ ਮੋੜਵੇਂ ਰੂਪ ਚ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਪਹਿਲਾਂ ਅਧਿਕਾਰਤ ਤੌਰ ਤੇ ਨਹੀਂ ਹੈਗਾ ਹੁਣ ਅਧਿਕਾਰਤ ਤੌਰ ਤੇ ਅਸੀਂ ਉਸ ਗਲਿਆਰੇ ਨੂੰ ਪਵਿੱਤਰ ਦਰਜਾ ਦਿੱਤਾ ਦੇਖੋ ਕਿੱਡੇ ਗੋਲ ਤਰੀਕੇ ਨਾਲ ਸਾਰੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਤਲਵੰਡੀ ਸਾਬੋ ਨੂੰ ਦਰਜਾ ਦੇਣਾ ਆਨੰਦਪੁਰ ਸਾਹਿਬ ਸ਼ਹਿਰ ਨੂੰ ਦਰਜਾ ਦੇਣਾ ਪਵਿੱਤਰ ਸ਼ਹਿਰ ਦਾ ਉਹ ਦਮ ਨਹੀਂ ਇਹਨਾਂ ਦੀਆਂ ਲੱਤਾਂ 'ਚ ਉਹ ਜਾਣ ਨਹੀਂ ਹੈਗੀ ਕਿ ਇਹ ਇਸ ਤਰ੍ਹਾਂ ਕਰ ਜਾਣ ਪੁਸ਼ਕਰ ਸਾਰਾ ਸ਼ਹਿਰ ਦਾ ਪਵਿੱਤਰ ਦਰਜ ਰੱਤਾ ਗਿਆ ਸਾਰੇ ਸ਼ਹਿਰ ਨੂੰ ਉੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਮੀਟ ਸ਼ਰਾਬ ਕੋਈ ਆਂਡਾ ਕੋਈ ਬੀੜੀ ਜਰਦਾ ਕੱਖ ਨਹੀਂ ਮਿਲਦਾ ਪਰ ਇਹ ਕਹਿੰਦੇ ਨਹੀਂ ਵੀ ਕੱਲਾ ਗਲਿਆਰਾ ਅਸੀਂ ਅਧਿਕਾਰ ਤੌਰ ਤੇ ਕਰਦਾ कि बाकी शहर ਦੇ ਵਿੱਚ ਜੋ ਆਂਡੇ ਮੀੜ ਸ਼ਰਾਬਾ ਸਾਰਾ ਕੁਝ ਉਹ ਉਵੇਂ ਹੀ ਚੱਲੂਗਾ ਸੋ ਉੱਥੇ ਮਨਪ੍ਰੀਤ ਸਿੰਘ ਐਲੀ ਨੇ ਬਹੁਤ ਸੋਹਣੀ ਗੱਲ ਕੀਤੀ ਬੰਦ ਨੂੰ ਸੁਣਿਆ ਉਹਨਾਂ ਨੇ ਆਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਚੰਡੀਗੜ੍ਹ ਦੀ ਗੱਲ ਕੀਤੀ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ ਪਾਣੀਆਂ ਦੀ ਗੱਲ ਕੀਤੀ ਡੈਮਾਂ ਦੀ ਬੀਬੀ ਐਮਬੀ ਦੀ ਸਾਰੀਆਂ ਗੱਲਾਂ ਬਾਤਾਂ ਹੋਈਆਂ ਪਰ ਇਹਨਾਂ ਨੇ ਅੱਜ ਇਸ ਇਜਲਾਸ ਦੇ ਉੱਤੇ ਕਈ ਬੰਦਿਆਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਿਆ ਤੈਨੂੰ ਕੀ ਤਕਰੀਫ ਆ ਤੂੰ ਕਿਉਂ ਬੋਲਦਾ ਗੁਰੂ ਸਾਹਿਬ ਦਾ ਦਿਹਾੜਾ ਫੋਟਮਾਂ ਲਾ ਕੇ ਬੋਰਡ ਲਾ ਕੇ 300 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕਰਕੇ ਦਿੱਲੀ ਦੇ ਡਟੇਰੇ ਨੂੰ ਲਟਾ ਕੇ ਜਿੰਨਾ ਉਹ 300 ਕਰੋੜ ਰੁਪਇਆ ਤੇ ਬਾਅਦ 100 ਕਰੋੜ ਖਰਚ ਤਣਾ 200 ਕਰੋੜ ਇਹਨਾਂ ਨੇ ਸ਼ਖਸਕਾ ਲਿਆ ਬੋਲੋ ਉਹ 10th ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਸਾਊਂਡ ਸਿਸਟਮ ਤੋਂ ਲੈ ਕੇ ਜੋ ਉੱਥੇ ਸਮਾਨ ਆਇਆ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ ਠੇਕਾ ਸੀ ਜਿੰਨੇ ਪੰਜਾਬ ਦੇ ਵਿੱਚ ਬੋਰਡ ਲਾਏ ਗਏ ਕਰੋੜਾਂ ਰੁਪਇਆ ਦੇ ਖਰਚਾ ਗਿਆ ਉਹ ਸਾਰਾ ਬੋਝ ਪੰਜਾਬ ਦੇ ਖਜ਼ਾਨੇ ਤੇ ਪਿਆ ਕੀ ਮੈਂ ਕੱਲ ਵੀ ਇਹ ਗੱਲ ਬੋਲਿਆ ਸੀ ਜਦੋਂ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਸਵਾਲ ਰੱਖੇ ਆ ਵੀ ਆਹ ਅਸਲ ਮੁੱਦੇ ਨੇ ਪੰਜਾਬ ਦੇ ਕੀ ਸਾਡੇ ਗੁਰੂਆਂ ਦੀ ਇਹ ਸੋਚ ਸੀ ਕੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ ਕੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ ਉਸ ਧਰਤੀ ਦੇ ਉੱਤੇ ਬੇਅਦਬੀਆਂ ਦੀ ਕੋਈ ਗੱਲ ਹੋਈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਜਿਹੜੇ 35 35 40 40 ਸਾਲ ਤੋਂ ਬੰਦ ਨੇ ਪਿਛਲੇ ਸਾਲ ਡੇਢ ਸਾਲ ਤੋਂ ਸਮਾਣੇ ਟਾਵਰ ਦੇ ਉੱਤੇ ਇੱਕ ਸਿੰਘ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਆਖਰੀ ਸਾਹਾਂ ਤੇ ਚੜਿਆ ਬੈਠਾ ਹੈ ਤਹਾਂ ਇੰਨੇ 100 ਫੁੱਟ ਉੱਪਰ ਬੈਠਾ ਹੋ ਵੇਦਵੀਆਂ ਲਈ ਕਾਨੂੰਨ ਬਣਾਉਣ ਲਈ ਬੈਠਾ ਉਹ ਇੱਕ ਸਟੈਂਡਿੰਗ ਕਮੇਟੀ ਨੂੰ ਕਹਿੰਦਾ ਥੋੜਾ ਭੇਜਿਆ ਹੋਇਆ ਇਹ ਸਾਰਾ ਗੱਲਬਾਤ ਲਿਖ ਕੇ ਮਤਾ ਤੇ ਗਾਂਹ ਦੇਖਦੇ ਆ ਕੀ ਬਣਦਾ ਉਥੇ ਕੋਈ ਗੱਲਬਾਤ ਹੋਈ ਪੰਜਾਬ ਦੀ ਕੋਈ ਡੈਮੋਗ੍ਰਾਫੀ ਦੀ ਗੱਲਬਾਤ ਹੋਈ ਨਹੀਂ ਗੁਰੂ ਸਾਹਿਬ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੀ ਗੱਲ ਕੀਤੀ ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ ਸਾਰੀ ਗਰਵਾਣੀ ਦੇ ਵਿੱਚ ਕੁਦਰਤ ਨੂੰ ਸੰਭਾਲਣੀਆਂ ਗੱਲਾਂ ਨੇ ਸੰਭਾਲਣੀਆਂ ਗੱਲਾਂ ਨੇ ਪਰ ਅੱਜ ਉੱਥੇ ਇਹ ਕੋਈ ਗੱਲ ਹੋਈ ਵੀ ਭਾਈ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਦਰਿਆਵਾਂ ਦੇ ਵਿੱਚ ਸਾਡੇ ਲੋਕਾਂ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ ਉਹਦੀ ਕੋਈ ਗੱਲ ਹੋਈ ਨਹੀਂ ਹੋਈ ਫਿਰ ਕੀ ਫਾਇਦਾ ਇਹ ਡਰਾਮੇ ਕਿਉਂ ਕਰ ਰਹੇ ਹੋ ਤੁਸੀਂ ਬੌਧੇ ਭਗਤਾਂ ਨੂੰ ਇਹ ਵੀ ਇਹ ਤਖਰੀਬ ਹੁੰਦੀ ਹੈ ਮੇਰੀਆਂ ਗੱਲਾਂ ਦੀ ਕਿ ਤੂੰ ਕਿਉਂ ਬੋਲਦਾ ਬਾਕੀ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਭਾਈ ਸਾਹਿਬ ਅਈ ਸੋਡੇ ਕਿਹੜੀਆਂ ਚੁੰਡੀਆਂ ਵੜਦੇ ਆ ਜੀ ਅੱਜ ਮੇਰੇ ਘਰ ਵੀ ਪੁਲਿਸ ਲਾਤੀ ਤੜਕੇ ਦੀ ਆ ਦੇਖ ਲੋ ਉਧਰੋਂ ਅਮਤੋਤ ਸਿੰਘ ਮਾਨ ਦੇ ਘਰੇ ਪੁਲਿਸ ਲਾਤੀ 22 25 ਉਹਦੇ ਮੁਲਾਜ਼ਮ ਆ ਕੇ ਬਹਿ ਗਏ ਇਧਰੋਂ ਤੁਸੀਂ ਭਾਨੇ ਦੇ ਜਾ ਕੇ ਪੁਲਿਸ ਲਾਤੀ ਆ ਦੇਖੋ ਆ ਤੁਸੀਂ ਲਿਆ ਕੇ ਤੜਕੇ ਦੀ ਪੁਲਿਸ ਇੱਥੇ ਆ ਮੇਰੇ ਘਰ ਮਰੇ ਬੈਠੇ ਰਹੇ ਆ ਕਿ ਆ ਲੋ ਆ ਵੀਡੀਓ ਹੋਣੇ ਸੀ ਸਾਡੇ ਦਰਵਾਜ਼ੇ ਮੂਰੇ ਸਾਨੂੰ ਪੁਲਿਸ ਬਿਠਾਤੀ ਤੁਸੀਂ ਇੱਥੋਂ ਘਰੋਂ ਨਹੀਂ ਨਿਕਲ ਲੱਤਾ ਤੜਕਿਆਂ ਦੇ ਨੇ ਕੱਲ ਜਦੋਂ ਅਸੀਂ ਗਏ ਆ ਅਨੰਦ ਪ੍ਰਸਾਦ ਅਸੀਂ ਆਪ ਸਾਰਾ ਤੁਸੀਂ ਦੇਖਿਓ ਕੱਲ ਦਾ ਜਿਹੜਾ ਰੱਖਿਆ ਸੀ ਜਿਹੀਆਂ ਗੱਲਾਂ ਬਾਤਾਂ ਉਹ ਸਿਰ ਪੰਜਾਬ ਦੇ ਮੁੱਦੇ ਨਹੀਂ ਪਈ ਇਹਨਾਂ ਮੁੱਦਿਆਂ ਤੇ ਅੱਜ ਤੁਸੀਂ ਇਤਿਹਾਸਕ ਧਰਤੀ ਤੇ ਆ ਰਹੇ ਹੋ ਨਾ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਆ ਸਾਨੂੰ ਅੱਜ ਵੀ ਖਤਰਾ ਖੜਾ ਹੋ ਗਿਆ ਵੀ ਅੱਜ ਨਾ ਆ ਜਣਾ ਇੱਥੇ ਆ ਤੁਹਾਨੂੰ ਘਰਾਂ ਦੇ ਵਿੱਚ ਤੁਸੀਂ ਨਿਰਬੰਧ ਕਰ ਲਿਆ ਬਾਹਰ ਨਹੀਂ ਨਿਕਲਣਤਾ ਮਾਨ ਸਾਹਿਬ ਐਡਾ ਕਿਹੜੇ ਗੱਲ ਦਾ ਡਰ ਆ ਸਵਾਲਾਂ ਤੋਂ ਵੀ ਡਰਨ ਲੱਗ ਗਏ ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ ਲੀਡਰਾਂ ਨੂੰ ਬੋਲਣਾ ਚਾਹੀਦਾ ਸਵਾਲ ਜਵਾਬ ਹੋਣੇ ਚਾਹੀਦੇ ਆ ਜੀ ਅੱਜ ਅਸੀਂ ਕੋਈ ਗੱਲ ਕਰਦੇ ਆ ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ ਹੈਰਾਨੀ ਦੀ ਗੱਲ ਹੈ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲੋਂ ਕਰਕੇ ਆਏ ਆ ਨਾ ਅਨੰਦਪੁਰ ਸਾਹਿਬ ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ 17 ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇਥੇ ਨਿਗਾਹ ਨਹੀਂ ਰੱਖੀ ਉਹ ਬੰਦੇ ਵੜ ਕੇ ਮੇਗੇ ਅਨੰਦਪੁਰ ਸਾਹਿਬ ਦੇ ਵਿੱਚ ਹੱਦੂਗੀ ਇੱਕ ਪਾਸੇ ਤੁਸੀਂ ਸਨੇਹਾ ਲਾ ਰਹੇ ਹੋ ਕਿ ਸਾਰੇ ਆਓ ਆਪਾਂ ਨਤਮਸਤ ਹੋਈਏ ਆਪਾਂ ਗੱਲਾਂ ਕਰੀਏ ਵਿਚਾਰਾਂ ਕਰੀਏ ਪੰਜਾਬ ਬਾਰੇ ਵਿਚਾਰ ਬਟਾਂਦ ਰਹੇ ਹੋਣ ਤੇ ਦੂਜੇ ਪਾਸੇ ਆਪਾਂ ਜੇ ਸਾਡੇ ਵਰਗੇ ਉਥੇ ਬਾਗੇ ਕੱਲ ਸੋਣ ਨੂੰ ਸ਼ੀਸ਼ਾ ਦਿਖਾਉਣ ਸੁਣੀ ਅੱਖਾਂ ਦੇ ਬੰਨੀ ਹੋਈ ਪੱਟੀ ਲਾਉਣ ਵੀ ਆਹ ਹਾਲਾਤ ਨੇ ਪੰਜਾਬ ਦੇ ਇਹਦੇ ਬਾਰੇ ਕੁਝ ਕਰੋ ਤਾਂ ਤੁਸੀਂ ਚੱਕ ਕੇ 17 ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ ਸਾਧੂਗੀ ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀ ਆ ਆ ਤਰਨਤਾਰਨ ਦੀਆਂ ਵੋਟਾਂ ਦੇ ਵਿੱਚ ਇੱਕ ਕੰਚਨਪ੍ਰੀਤ ਕੁੜੀ ਆਈ ਸੀ ਕੋਈ ਉਹਦੇ ਮਤਲਬ ਮਾਂ ਖੜੀ ਸੀਗੀ ਵੋਟਾਂ ਦੇ ਵਿੱਚ ਉਹ ਕਦੇ ਬਾਹਰ ਨਿਕਲ ਉੱਠ ਗਈ ਬਾਹਰੋਂ ਆਈ ਸੀ ਕੋਈ ਕੁੜੀ ਉਹ ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਤਰਨਤਾਰ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਆ ਉਹ ਸਸਪੈਂਡ ਕਰਤਾ ਆਪ ਹੁਣ ਹੋਰ ਸੁਣਨ ਚ ਆਇਆ ਕਹਿੰਦੇ ਆ ਇੱਥੇ ਆਹਾ ਨਿਸ਼ੱਤਰ ਸਿੰਘ ਸੀਗਾ ਕੋਈ ਬਾਦਲਾਂ ਦਾ ਕੋਈ ਆਈਟੀ ਸੈੱਲ ਦਾ ਲਾਇਆ ਹੋਇਆ ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ ਉਹਦੀ ਜ਼ਮਾਨਤ ਦਿੱਤੀ ਕੋਰਟ ਨੇ ਜ਼ਮਾਨਤ ਦਿੱਤੀ ਜੱਜ ਨੇ ਉਹਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ ਤੀਜਾ ਜੇਲ੍ਹ ਦਾ ਜਿਹੜਾ ਸੁਵਿਡੈਂਟ ਸੀਗਾ ਉਹਨੂੰ ਚੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉੱਥੋਂ ਬਦਲਤਾ ਜਦੋਂ ਉਹਦੀ ਜ਼ਮਾਨਤ ਕਰਤੀ ਜ਼ਮਾਨਤ ਹੋ ਗਈ ਜ਼ਮਾਨਤ ਭਰਾਈ ਗਈ ਕੋਈ ਨਾ ਡੀਐਸਪੀ ਕਸੂਰਵਾਲਾ ਨਾ ਜੇਲ੍ਹ ਸੁਵਿਡੈਂਟ ਕਸੂਰਵਾਲਾ ਹੈ ਡੀਐਸਪੀ ਦਾ ਐਰਗੜ ਤੇ ਵੀ ਦੀ ਜ਼ਮਾਨਤ ਕਿਵੇਂ ਹੋਗੀ ਜ਼ਮਾਨਤ ਜੱਜ ਨਹੀਂ ਦਿੰਦੀ ਆ ਭਾਈ ਜੱਜ ਨਾਲ ਗੱਲ ਕਰਨੀ ਸੀ ਅੱਛਾ ਜੇ ਉਦੋਂ ਆਪਣਾ ਜੇਲ੍ਹ ਸਟੂਡੈਂਟ ਮਨਜੀਤ ਸਿੰਘ ਨੂੰ ਬਦਲਦਾ ਉਹ ਕਿਉਂ ਬਦਲਦਾ ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣਾ ਤੇ ਰਿਲੀਜ਼ ਨਾ ਕਰੀ ਛੱਡੀ ਨਾ ਜਦੋਂ ਭਾਈ ਕੋਰਟ ਨੇ ਜੱਜ ਨੇ ਆਰਡਰ ਕਰਤੇ ਜ਼ਮਾਨਤ ਭਰੀ ਗਈ ਸਟੂਡੈਂਟ ਦੇ ਕਿ ਸਾਰੇ ਉਹਦੀ ਕੀ ਪਾਵਰ ਉਹ ਕਿਉਂ ਨਾ ਛੱਡੂਗਾ ਆਰਡਰ ਆ ਗਿਆ ਦੇ ਕੋਲੇ ਕਿਹੜੇ ਰਾਹ ਪਏ ਹੋਏ ਆਂ ਕੀ ਸਾਫਤ ਕਰਨ ਤੇ ਲੱਗੇ ਹੋਏ ਆ ਕਿਸੇ ਦੇ ਘਰੇ ਪੋਰਸ ਭੇਤ ਦੇ ਉਹਨੂੰ ਘਰਿਆਂ ਦਾ ਰਬੰਦ ਕਰ ਲੋ ਕਿਸੇ ਜਮਾਨਤ ਰੋਕੋ ਕੋਈ ਬੋਲਦਾ ਤੇ ਪਰਚਾ ਦੇ ਦਿਓ ਕਿੰਨੀਆਂ ਕਵਾਜਾਂ ਆਪਾਂ ਬੰਦ ਕਰ ਦਿਆਂਗੇ ਮਾਨ ਸਾਹਿਬ ਕਿੰਨੇ ਕ ਬੰਦਿਆਂ ਨੂੰ ਆਪਾਂ ਨੱਪ ਲਾ ਕੇ ਰੋਕ ਲਾਂਗੇ ਇਹ ਤਾਂ ਲੋਕ ਬਹੁਤ ਵੱਡੇ ਵੱਡਿਆਂ ਤੋਂ ਨਹੀਂ ਲੋਕ ਲੋਟ ਆਏ ਕਿੰਨਿਆਂ ਨੂੰ ਦੱਪੋਗੇ ਕਿੰਨਾ ਮਤਲਬ ਕਿ ਤੁਹਾਡੇ ਚ ਗਰਾਵਟ ਆ ਗਈ ਜਾਂ ਕਿੰਨਾ ਤੁਸੀਂ ਐਸ ਤਰੀਕੇ ਨਾਲ ਹੋਰ ਹੀ ਪਾਸੇ ਤੁਰ ਪੇ ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ ਹੈਰਾਨ ਆ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ ਚੰਡੀਗੜ੍ਹ ਦੇ ਮਸਲੇ ਤੇ ਵੀ ਉਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜ੍ਹ ਬਚਾਉਣਾ ਚਾਹੀਦਾ ਉਹ ਭਰਾਵੋ ਚੰਡੀਗੜ੍ਹ ਵਾਲੇ ਮਸਲੇ ਦੇ ਉੱਤੇ ਤਾਂ ਥੋੜਾ ਜਿਹਾ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਮੈਂ ਕਾਂਗਰਸੀਓ ਤੁਹਾਡਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਹੈਗਾ ਉਹਦਾ ਸ਼ਰੇਆਮੇ ਬਿਆਨ ਦਿੰਦਾ ਹੈ ਕਿ ਚੰਡੀਗੜ੍ਹ ਨੂੰ ਪੂਰਨ ਸਟੇਟ ਬਣਾਉਣਾ ਚਾਹੀਦਾ ਭਾਈ ਬੱਖੇ ਤੌਰ ਦੇ ਉੱਤੇ ਉਹਦੇ ਬਾਰੇ ਆਪਾਂ ਕਦੇ ਬੋਲਣਾ ਨਹੀਂ ਸੋ ਰੱਬ ਦਾ ਵਾਸਤਾ ਇਹ ਰਾਜਨੀਤੀਆਂ ਨਾ ਖੇਡੋ ਇਹ ਪੰਜਾਬ ਨਾਲ ਨਾ ਕਰੋ ਸੋ ਮੇਰੀ ਇਨਿਕ ਸਾਨੂੰ ਗੁਜਾਰਸ਼ ਆ ਵੀ ਮੁੱਦਿਆਂ ਤੇ ਆਜੋ ਮੁੱਦਿਆਂ ਤੇ ਲੜਨਾ ਚਾਹੀਦਾ ਮੁੱਦਿਆਂ ਤੇ ਹੀ ਬੋਲਣਾ ਚਾਹੀਦਾ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਇਹ ਗੱਲਾਂ 'ਚ ਕੁਝ ਨਹੀਂ ਨਿਕਲਣਾ ਇਹ ਬੰਦੇ ਸਾਨੂੰ ਗਮਰਾਹ ਕਰ ਰਹੇ ਆ ਪੰਜਾਬ ਨੂੰ ਗਮਰਾਹ ਕਰ ਰਹੇ ਗੱਲਾਂ ਨੇ ਪੱਲੇ ਅਸੀਂ ਕੱਲ ਹੀ ਕਹਿਦਾ ਸੀਗਾ ਬਿਕਲੀਆਂ ਗੱਲਾਂ ਹੋਣੀਆਂ ਨੇ ਕੱਖ ਨਹੀਂ ਹੋਣਾ। ਉਹੀ ਅੱਜ ਕੁਝ ਹੋਇਆ ਗੱਲਾਂ-ਵਾਟਾਂ ਹੋਈਆਂ ਆਪਾਂ ਇੱਕ ਪਾਸੇ ਕਹਿ ਰਹੇ ਆ ਕਿ ਸ੍ਰੀਤਾ ਜੀ ਅ ਇਤਿਹਾਸਕ ਧਰਤੀ ਦੇ ਉੱਤੇ ਆ ਗੁਰੂ ਸਾਰਾ ਦਿਹਾੜਾ ਮਨਾ ਰਹੇ ਆ। ਛੋੜੇ ਅੰਦਰ ਇੱਥੋਂ ਥੋੜਾ ਸਰਦਾਰਾ ਪਤਾ ਲੱਗ ਜਾਂਦਾ ਗੁਰੂ ਸਾਹਿਬਾਨਾ ਪ੍ਰਤੀ ਕਿੰਨੀ ਸ਼ਰਧਾ ਹੈ। ਛੋੜੇ ਅੰਦਰ ਜਿਹੜੇ ਬੈਠੇ ਬੰਦੇ ਸੀਗੇ ਅੱਜ ਉੱਥੇ ਜਿਹੜਾ ਇਲਾਸਤ ਦੇ ਵਿੱਚ ਅੱਦੋਂ ਵੱਧ ਸਿਰ ਨਹੀਂ ਟੱਕੇ। ਘੱਟੋ ਘੱਟ ਰਮਾਲ ਦੇ ਸਿਰੇ ਢਕਾ ਦਿੰਦੇ। ਜੇ ਇੰਨੀ ਸ਼ਰਧਾ ਰੱਖਦੇ ਆ ਪਰ ਨਹੀਂ ਜਿਵੇਂ ਪਹਿਲਾਂ ਸਰਕਾਰਾਂ ਨੇ ਵਰਤਿਆ ਆੜ ਲਈ ਜਿਵੇਂ ਤੁਸੀਂ ਮਾਨ ਸਾਹਿਬ ਸੁਣਾਉਨੇ ਹੁੰਨੇ ਆਪ ਹੀ ਕਹਾਣੀਆਂ ਆਈਆਂ ਕਿ ਜੀ ਉਹ ਕਿਰਲੀ ਮੱਖੀਆਂ ਮੱਛਰ ਖਾਂਦੀ ਫਿਰਦੀ ਹੈ ਤੇ ਟੜ ਕੇ ਗੁਰੂ ਸਾਹਿਬ ਦੀ ਫੋਟੋ ਮਗਰ ਲੁਕ ਜਾਂਦੀ ਹੈ ਉਹ ਵੀ ਤਾਂ ਆੜ ਹੀ ਲੈਂਦੇ ਸੀਗੇ ਉਹਨਾਂ ਨੇ ਵੀ ਧਰਮ ਦੀ ਆੜ ਲਈ ਲੋਕਾਂ ਨੂੰ ਵਰਤਿਆ ਪੰਥ ਕਮਖੋਟਾ ਪਾ ਕੇ ਨੁਕਸਾਨ ਕੀਤਾ ਪੰਜਾਬ ਦਾ ਤੇ ਕੌਮ ਦਾ ਆਪਾਂ ਵੀ ਇਹੀ ਕੁਛ ਕਰ ਰਹੇ ਆਂ ਆਪਾਂ ਵੀ ਅਜ ਆੜ ਲੈ ਕੇ ਨੁਕਸਾਨ ਕਰ ਰਹੇ ਆਂ ਪੰਜਾਬ ਦਾ ਸੋ ਗੁਰੂ ਐ ਨਹੀਂ ਖੁਸ਼ ਹੁੰਦੇ ਗੁਰੂਆਂ ਦੇ ਦਿਹਾੜੇ ਮਨਾਉਣੇ ਆ ਉਹਨਾਂ ਦੀ ਸੋਚ ਤੇ ਉਹਨਾਂ ਦੇ ਸਿਧਾਂਤਾਂ ਤੇ ਉਹਨਾਂ ਦੀ ਵਿਚਾਰਧਾਰਾ ਤੇ ਪਹਿਲਾਂ ਦੇਣਾ ਪੈਂਦਾ ਦਿਹਾੜਾ ਮਨਾ ਲਿਆ ਐ ਨਹੀਂ ਗੱਲ ਬੰਦਦੀ ਬੋਰਡ ਲਾ ਤੇ ਲੋਕਾਂ ਨੂੰ ਸੱਦ ਲਿਆ ਭਾਸ਼ਣ ਝਾੜ ਤੇ ਹਾ ਕੀ ਨਿਕਲਿਆ ਦੱਸੋ ਲੋਕੋ ਕਲਿਆਰੇ ਕਹਿੰਦੇ ਕੱਲੇ ਪਵਿੱਤਰ ਕਰਾਂਗੇ ਜੀ ਉਹ ਤਾਂ ਪਹਿਲਾਂ ਹੀ ਹੈਗੇ ਭਰਾਓ ਸੋ ਜੇ ਲੜਾਈ ਲੜਨੀ ਚਾਹੁੰਦੇ ਆ ਮਾਨ ਸਾਹਿਬ ਤਾਂ ਤੁਸੀਂ ਕਹਿੰਦੇ ਅਸੀਂ ਕਸਟੋਡੀਅਨ ਆ ਜੀ 3 ਕਰੋੜ ਲੋਕਾਂ ਦੇ ਤਾਂ ਇਹੇ ਜੇ ਕਸਟੋਡੀਅਨ ਬਣੋ ਇੱਕ ਠੋਕ ਕੇ ਖੜੋ ਫਿਰ ਦਿੱਲੀ ਦੇ ਅੱਗੇ ਵੀ ਨਾ ਚੰਡੀਗੜ੍ਹ ਜਾਣ ਦੇਗੇ ਨਾ ਬੀਵੀਐਮਪੀ ਜਾਣ ਦੇਗੇ ਨਾ ਅਸੀਂ ਜਾਣ ਦੇਗੇ ਸਾਡੀ ਜੀ ਯੂਨੀਵਰਸਿਟੀ ਪੂਰਨ ਤੌਰ ਤੇ ਬਸ ਸੈਂਟਰ ਨਾਲ ਆ ਲੀ ਖਿੱਚ ਕੇ ਲੜਨਾ ਪਊ ਪਰ ਸਰਕਾਰ ਜਾਣਦੀ ਹੈ ਜਾਣਦੇ ਲੱਗਣ ਦੇ ਰਾਸ਼ਟਰਪਤੀ ਰਾਜ ਲੱਗਦਾ ਕੋਈ ਗੱਲ ਨਹੀਂ ਹੁਣ ਵੀ ਰਾਸ਼ਟਰਪਤੀ ਰਾਜ ਹੀ ਹੈ ਕੀ ਹੈ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਖੋਏ ਜਾ ਰਹੇ ਆ ਜਿਉਨੀਵਰਸਿਟੀ ਵਾਲਾ ਦੇਖ ਲੋ ਹਾਲ ਅੱਜ ਸਾਨੂੰ ਉਥੇ ਬੈਠਿਆਂ ਨੂੰ ਨੌਜਵਾਨਾਂ ਨੂੰ 26 27 ਦਿਨ ਹੋ ਗਏ ਆ 26 ਤਰੀਕ ਨੂੰ ਜਿਉਨੀਵਰਸਿਟੀ ਬੰਦ ਦਾ ਐਲਾਨ ਕੀਤਾ ਹੋਇਆ ਮੈਂ ਉਹਦੇ ਬਾਰੇ ਵੀ ਲੋਕਾਂ ਨੂੰ ਅਪੀਲ ਕਰਦਾ ਸਾਡਾ ਉਸਾਰ ਦੇਣਾ ਚਾਹੀਦਾ ਬਾਈ ਹਰ ਪਿੰਡ ਚ ਮਤੇ ਪੈਣੇ ਚਾਹੀਦੇ ਆ ਪੰਚਾਇਤਾਂ ਦੁਆਰਾ ਗ੍ਰਾਮ ਸਭਾਵਾਂ ਦੁਆਰਾ ਯੂਨੀਵਰਸਿਟੀ ਦੇ ਹੱਕ ਚ ਚੰਡੀਗੜ੍ਹ ਦੇ ਹੱਕ ਚ ਵੀ ਚੰਡੀਗੜ੍ਹ ਤੇ ਯੂਨੀਵਰਸਿਟੀ ਪੰਜਾਬ ਨੂੰ ਮਿਲਣੇ ਚਾਹੀਦੇ ਆ ਜਿੰਨੇ ਯੂਨੀਵਰਸਿਟੀ ਨਾਲ ਸੰਬੰਧਤ ਕਾਲਜ ਨੇ ਉਹ ਬੰਦ ਹੋਣੇ ਚਾਹੀਦੇ ਆ 26 ਤਰੀਕ ਨੂੰ ਪੂਨ ਤੌਰ ਤੇ ਕਿਉਂ 26 ਤਰੀਕ ਨੂੰ ਬੰਦ ਦੀ ਕਾਲ ਬੰਦ ਦਾ ਸੱਦਾ ਸੁਪਉਂਛ ਦੇਸੀ ਉਸ ਧਰਤੀ ਤੇ ਤੇ ਉਹਨਾਂ ਗੁਰੂਆਂ ਦਾ ਦਿਹਾੜਾ ਮਨਾ ਰਹੇ ਆ ਜਿਹੜੇ ਗੁਰੂਆਂ ਨੇ ਮਨੁੱਖਤਾ ਦੀ ਖਾਤਰ ਜਬਰ ਦੇ ਨਾ ਲੜਦਿਆਂ ਹੋਇਆਂ ਜ਼ੁਲਮ ਦੇ ਖਿਲਾਫ ਲੜਦਿਆਂ ਹੋਇਆਂ ਜ਼ਾਬਰਾਂ ਦੇ ਖਿਲਾਫ ਲੜਦਿਆਂ ਹੋਇਆਂ ਆਪਣੀ ਆਪਣਾ ਸੀਸ ਹਾਰਤਾ ਆਪਣਾ ਪਰਿਵਾਰ ਕੁਰਬਾਨ ਕਰਤਾ ਅਸੀਂ ਉਹ ਉਹਨਾਂ ਗੁਰੂਆਂ ਦੇ ਦਿਹਾੜੇ ਮਨਾ ਰਹੇ ਹਾਂ ਤੇ ਤੁਸੀਂ ਜੇ ਕੋਈ ਅੱਜ ਪੰਥ ਦੀ ਗੱਲ ਕੋਈ ਪੰਜਾਬ ਦੀ ਗੱਲ ਕੋਈ ਕੌਮ ਦੀ ਗੱਲ ਕਰਦਾ ਤੇ ਅਸੀਂ ਉਹਨੂੰ ਤੇ ਐਨਐਸਏ ਵਧਾ ਰਹੇ ਹਾਂ ਯੂਪੀਐਲ ਆ ਰਹੇ ਹਾਂ ਡਿਬਰੂਗਰ ਸੱਟ ਰਹੇ ਹਾਂ ਬੰਦ ਕਰ ਰਹੀ ਹੈ ਉਹਨਾਂ ਨੂੰ ਹੁਣ ਤਾਂ ਗੱਲ ਸਾਫ਼ ਹੋ ਗਈ ਹੁਣ ਤਾਂ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਹ ਜਵਾਬ ਮੰਗਿਆ ਕਿ ਤੁਸੀਂ ਦੱਸੋ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਅਮਰਤਪਾਲ ਨੇ ਜਿਹੜਾ ਫੈਸ਼ਨ ਦੇ ਵਿੱਚ ਜਾਣ ਦੀ ਆਗਿਆ ਮੰਗੀ ਆ ਹਾਈ ਕੋਰਟ ਨੇ ਲਾਇਆ ਉਹਨੇ ਪੰਜਾਬ ਸਰਕਾਰ ਨੂੰ ਲਿਖਿਆ ਹਾਈ ਕੋਰਟ ਨੇ ਵੀ ਤੁਸੀਂ ਦੱਸੋ ਤੁਸੀਂ ਮਨਜ਼ੂਰੀ ਦੇਣੀ ਹੈ ਤੇ ਤੁਸੀਂ ਸਾਰੀ ਗੱਲ ਸੈਂਟਰ ਦੇ ਸਿਰ ਦਿੰਦੇ ਸੀਗੇ ਮਤਿਆਂ ਸੈਂਟਰ ਵੀ ਨਾਲ ਹੀ ਐ ਰਲੇ ਹੋਏ ਆ ਕਿਹੋ ਖਿਚੜੀਆਂ ਇੱਕੋ ਹੀ ਗੱਲ ਆ ਸੋਡੀ ਉਤੋਂ ਡਰਾਮੇ ਆ ਆ ਚੰਡੀਗੜ੍ਹ ਨਾਲ ਜਿਹੜਾ ਮਸਲਾ ਸੋਡਾ ਇਹਨੂੰ ਤੁਸੀਂ ਇੱਕ ਵਾਰੀ ਪਿੱਛੇ ਪਤਾ ਕਿਉਂ ਹਟਿਆ ਬੀਜੇਪੀ ਵਾਲੇ ਉਹ ਜੋ ਕੇ ਦੇਖਦੇ ਆ ਟੀਕਾ ਲਾ ਕੇ ਦੇਖਦੇ ਵੀ ਬੁੜਕਦੇ ਮਾੜੇ ਮੋਟੇ ਬਿਆਨਾਂ ਨਾਲ ਨਹੀਂ ਗੱਲ ਬਣਨੀ ਮਤਿਆਂ ਨਾਲ ਨਹੀਂ ਗੱਲਾਂ ਉਹਨਾਂ ਨੇ ਪਿੱਛੇ ਹਟਣਾ ਇਹ ਭੁੱਲ ਜੋ ਉਹਦਾ ਇਹ ਇੱਕ ਵਾਰੀ ਦੇਖ ਰਿਆ ਆ ਸੈਸ਼ਨ ਨਹੀਂ ਅਗਲੇ ਸੈਸ਼ਨ ਲੈ ਆਉਣਗੇ ਉਹਦੇ ਨਾਲੇ ਉਦੋਂ ਨੂੰ ਉਹਨਾਂ ਦੇ ਕੋਲ ਰਾਜ ਸਭਾ ਦੇ ਮੈਂਬਰ ਹੋਰ ਪੂਰੇ ਹੋ ਜਾਣੇ ਆ ਜਿਹੜਾ ਬਿਹਾਰ ਦੇ ਵਿੱਚ ਹੁਣ ਜਿੱਤ ਗਿਆ ਉਹਦੇ ਵਿੱਚੋਂ ਕਿੰਨੇ ਰਾਜ ਸਭਾ ਦੇ ਮੈਂਬਰ ਆਉਣੇ ਆ ਉਹ ਰਾਜ ਸਭਾ ਦੀ ਵੀ ਪੂਰੀ ਹੋ ਜਾਣਾ ਲੋਕ ਸਭਾ ਚ ਹੈ ਗਈ ਹੈ ਹੁਣ ਰਾਜ ਸਭਾ ਲੋਕ ਸਭਾ ਕਰਕੇ ਪਾਸ ਦਾ ਸਿਲਪਟ ਦੇਣੇ ਆ ਮਾਨ ਸਾਹਿਬ ਖੁਸ਼ ਹੋ ਕੇ ਟਵੀਟ ਕਰ ਰਿਹਾ ਹੈ ਕਿ ਬਹੁਤ ਵਧੀਆ ਫੈਸਲਾ ਕਿਹੜਾ ਫੈਸਲਾ ਵਧੀਆ ਜੀ ਇਹਦੇ ਵੀ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਵਾਲੇ ਮਸਲੇ ਤੇ ਕਰੇ ਫਿਰ ਗੱਲ ਕਰਾਂਗੇ ਕਿ ਕਿਵੇਂ ਕਿਵੇਂ ਚੰਡੀਗੜ੍ਹ ਗਿਆ ਕਿੰਨਾ ਕਾਰਨਾ ਕਰਕੇ ਗਿਆ ਉਹਦੇ ਜ਼ਿੰਮੇਵਾਰ ਦੋਸ਼ੀ ਲੋਕ ਕੌਣ ਨੇ ਸੁਮੇ ਐਨੇ ਤੁਹਾਨੂੰ ਲੋਕੋ ਅਪੀਲ ਕਰਦਾ ਕਿ ਬਾਈ ਛੱਡ ਦਿਓ ਇਹ ਧੜੇ ਭਗੌਣੇ ਨਿਚ ਪਾ ਲੈਣੇ ਗਰਜਾਂ ਦੇ ਵਿੱਚ ਆਪਾਂ ਨਾ ਆਈਏ ਯਾਰ ਛੱਡ ਦਿਓ ਇਹਨਾਂ ਮਸਲੇ ਮੁੱਦਿਆਂ ਨੂੰ ਆ ਸਾਡੇ ਲਈ ਅੱਜ ਜੋ ਪੰਜਾਬ ਦੇ ਹੱਕਾਂ ਦੀ ਗੱਲ ਆ ਜੋ ਮੁੱਦਿਆਂ ਦੀ ਗੱਲ ਆ ਉਹਨਾਂ ਤੇ ਆਪਾਂ ਲੜਗੇ ਜੇ ਅਸੀਂ ਚਾਹੁੰਨੇ ਆ ਕਿ ਸਾਡੀਆਂ ਨਸਲਾਂ ਇੱਥੇ ਬਚੀਆਂ ਰਹਿਣ ਸਾਡਾ ਹੋਂਦ ਸਾਡੀ ਇੱਥੇ ਜਿਉਂਦੀ ਰਹੇ ਸਾਡੀ ਸੱਭਿਆਚਾਰ ਜਿਉਂਦੀ ਰਹੇ ਸਾਡੀਆਂ ਬੋਲੀਆਂ ਸਾਡੇ ਸਾਹਿਤ ਇਤਿਹਾਸ ਬਚੇ ਰਹਿਣ ਤਾਂ ਫਿਰ ਸਾਨੂੰ ਅੱਜ ਇਹ ਮੁੱਦੇਾਂ ਤੇ ਆਉਣਾ ਪੈਣਾ ਬਾਈ ਪਰ ਅਸੀਂ ਅੱਜ ਮੈਂ ਦੇਖ ਰਿਹਾ ਅਸੀਂ ਮਾਨ ਸਾਹਿਬ ਸੈਲਫੀਆਂ ਲੈ ਰਹੇ ਆ ਉੱਥੇ ਲੋਕਾਂ ਨਾਲ ਦੋ ਚਾਰ ਨਾਲ ਕੋ ਬੀਬੀਆਂ ਸੀਗੀਆਂ ਕੁਝ ਬੰਦਿਆਂ ਨਾਲ ਸੈਲਫੀਆਂ ਲੈ ਰਹੇ ਆ ਇਹਨਾਂ ਨੇ ਵੀ ਸਲਾਮ ਮੀ ਅਫਰਗਾਲ ਵੀ ਦੇਖੋ ਦੇਖਿਆ ਹੈ ਜਿਆ ਮੁੱਖ ਮੰਤਰੀ ਜਿਹੜਾ ਸੋਡਾ ਕੋ ਸੈਲਫੀਆਂ ਲੈਂਦਾ ਆਵੇ ਕਦੇ ਇਹ ਗੱਲਾਂ ਸੈਲਫੀਆਂ ਸੈਲਫੀਆਂ ਵਾਲੀਆਂ ਛੱਡ ਦੇ ਯਾਰ ਨਾ ਇਹਨਾਂ ਲੋਕਾਂ ਦੇ ਪੈਰਾਂ ਹੇਠਾਂ ਹੱਥ ਦਿਓ ਨਾ ਇਹਨੀਆਂ ਪਾਚਾਪਲੂਸੀ ਕਰੀ ਗਈ ਨਾ ਅਸੀਂ ਇਹਨਾਂ ਨਿਜ ਪਾਲੀਏ ਉਹ ਵੱਡੇ ਨੁਕਸਾਨ ਪੰਜਾਬ ਦੇ ਹੋ ਰਹੇ ਨੇ ਬਈ ਸੋ ਇਹ ਨਹੀਂ ਕਿ ਮੇਰੀਆਂ ਬੇਨਤੀਆਂ ਨੇ ਜੂਰ ਗੌਰ ਕਰਿਓ ਬਾਕੀ ਜ਼ਰੂਰ ਹੈ ਸਾਨੂੰ ਆਪਣੇ ਆਪ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਜਿਹੜਾ 300 ਕਰੋੜ ਇੰਨਾ ਨੇ ਖਰਚਿਆ ਜੇ ਉਹੀ 300 ਕੋਰ ਰੁਪਇਆ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਦੇ ਦਿੰਦੇ ਜਿਹੜੀ ਘਟੇ ਜਾ ਰਹੀ ਹੈ ਜਿਹਦੀ ਜ਼ਮੀਨ ਗਹਿਣੇ ਪੈ ਰਹੀ ਹੈ ਯੂਨੀਵਰਸਿਟੀ ਦੀ ਬੈਂਕਾਂ ਕੋਲੇ ਕਿਸੇ ਸਰਸੈਂਟਰ ਨੂੰ ਦੇ ਦਿੰਦੇ ਕਿਸੇ ਖੇਤੀਬਾੜੀ ਯੂਨੀਵਰਸਿਟੀ ਨੂੰ ਦੇ ਦਿੰਦੇ ਇਹ ਹੀ ਅਸਲ ਗੁਰੂਆਂ ਦਾ ਕੰਮ ਜਿੱਤੇ ਇਹ ਆਇਆ ਨਹੀਂ ਵੀ ਟੈਂਟ ਲਾ ਲਏ ਤੇ ਉਥੇ ਡਰਾਮੇ ਰਚ ਲੈ ਐ ਨਹੀਂ ਗੱਲਾਂ ਮਿਲਣਾਂ ਇਹ ਕਰਨਾਲੀ ਗੱਲ ਹਾਂ ਜੇ ਕਰਨ ਆਏ ਸੀ ਫਿਰ ਗੱਲ ਕਰਦੇ ਆਨੰਦਪੁਰ ਸਾਹਿਬ ਦੇ ਮਤੇ ਦੀ ਕਰਦੇ ਰਾਜਨੀਤਿਕ ਹਾਕਮਾਂ ਦੀ ਗੱਲ ਪਾਣੀਆਂ ਦੀ ਖੁੱਲ੍ਹ ਕੇ ਗੱਲ ਹੁੰਦੀ ਡੈਮਾਂ ਦੀ ਗੱਲ ਹੁੰਦੀ ਰਾਜਧਾਨੀਆਂ ਦੀ ਪੰਜਾਬੀਆਂ ਦੀ ਬੋਲੀਆਂ ਦੀ ਨੌਕਰੀਆਂ ਦੀ ਗੱਲ ਨੌਕਰੀਆਂ ਸ਼ਰਿਆਮ ਤੁਸੀਂ 60 ਤੋਂ 70 ਫੀਸਦੀ ਨੌਕਰੀਆਂ ਬਾਹਰਲੇ ਸੂਬਿਆਂ ਦੇ ਲੋਕ ਸਾਡੀਆਂ ਨੌਕਰੀਆਂ ਤੇ ਡਾਕੇ ਮਾਰ ਰਹੇ ਆ ਕੋਈ ਗੱਲ ਨਹੀਂ ਨਾ ਸਾਡੇ ਲੋਕ ਸੁਣਨ ਨੂੰ ਤਿਆਰ ਆ ਨਾ ਕੋਈ ਬੋਲਣ ਨੂੰ ਤਿਆਰ ਆ ਇਹ ਮੁੱਦਾ ਹੀ ਨਹੀਂ ਹੈਗਾ ਸਾਡੇ ਲੋਕਾਂ ਦੇ ਅਪਾ ਦੇਖ ਰਹੇ ਕਿ ਕਰਕੇ ਸਾਰੀਆਂ ਨੌਕਰੀਆਂ ਸਾਡੀਆਂ ਜਾ ਰਹੀਆਂ ਨੇ ਹਰ ਡਿਪਾਰਟਮੈਂਟ ਦੇ ਵਿੱਚ ਪੁਲਿਸ ਤੋਂ ਲੈ ਕੇ ਆਪਣਾ ਜਿਹੜੇ ਇਹਨਾਂ ਨੇ ਬੈਟਰ ਇਨਸਪੈਕਟਰ ਰੱਖੇ ਆ ਕੋਈ ਬਾਰਡਰ ਵਾਖ ਸਹਿਮੇਜ ਬੰਦੇ ਰੱਖੇ ਆ ਕੋਈ ਪੀਐਸਪੀਸੀਐਲ ਵਿੱਚ ਰੱਖੇ ਆ ਜਾਂ ਕਿਸੇ ਵੀ ਬੰਦੇ ਰੱਖ ਦੇ ਨੇ ਨਾ 60 ਤੋਂ 70% ਬੰਦੇ ਉੱਥੇ ਬਾਹਰਲੇ ਸੂਬਿਆਂ ਦੇ ਆ ਕੇ ਭਰਤੀ ਹੋ ਰਹੇ ਆ ਇਹ ਪੰਜਾਬੀ ਦੀਆਂ ਸ਼ਰਤਾਂ ਖਤਮ ਕਰਦੇ ਆ ਹ ਹੁਣ ਜਿਹੜੀ ਪੁਰੀ ਜਵਦਾਸ ਜਿਹੜੀ ਆਪਣੀ ਅਦਰਬਗ ਯੂਨੀਵਰਸਿਟੀ ਹੈ ਉਹਦੇ ਵਿੱਚ 38 ਪੋਸਟਾਂ ਨਿਕਲੀਆਂ ਨੇ ਪ੍ਰੋਫੈਸਰਾਂ ਦੀਆਂ ਉਹ ਉਹਦੇ ਵਿੱਚ ਤਾਂ ਨੇ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀਆਂ ਆਈਆਂ ਨੇ ਪਹਿਲਾਂ ਸਹਾਕਾਰੀ ਖਣਡ ਮਿਲਦੀਆਂ ਪੋਸਟਾਂ ਕੱਢੀਆਂ ਸੀਗੀਆਂ 165 ਉਹ ਵੀ ਪੰਜਾਬੀ ਦੀ ਸ਼ਰਤ ਖਤਮ ਕਰਤੀ ਕਿੱਡੇ ਵੱਡੇ ਧੋਖੇ ਕਰ ਰਹੇ ਨੇ ਕਿੱਡਾ ਵੱਡਾ ਧਰੋ ਹੋ ਰਿਹਾ ਕਿੱਡਾ ਵੱਡਾ ਸ਼ੁਰਾ ਮਾਰਿਆ ਜਾ ਰਿਹਾ ਪੰਜਾਬੀਆਂ ਦੀ ਪਿੱਠ ਦੇ ਵਿੱਚ ਨਿਸ਼ਾਨ ਕੀਤਾ ਜਾ ਰਿਹਾ ਪੰਜਾਬੀਆਂ ਦਾ ਪਰ ਨਹੀਂ ਅਸੀਂ ਇਹਨਾਂ ਮੁੱਦਿਆਂ ਤੋਂ ਕੀ ਲੈਣਾ ਸਾਡੇ ਕੋ ਲੀਡਰ ਘਰੇ ਆ ਜੇ ਕੋਈ ਫੋਟੋ ਕਰਾ ਲੇ ਸਾਡੇ ਕੋ ਗਲੀ ਚਣ ਦੇ ਸਾਡੇ ਕੋ ਨਾਲੀ ਪੱਕੀ ਕਰਾ ਦੇ ਇਹ ਤਾਂ ਇੰਨਾ ਕੰਮ ਆਲੇ ਆ ਮੈਂ ਗੱਲ ਇੱਕ ਹੋਰ ਤੁਹਾਨੂੰ ਦੱਸਦਾ ਮੈਂ ਪਟਿਆਲੇ ਗਿਆ ਬਰਸੋਂ ਚੌਥੇ ਦੀ ਗੱਲ ਬਹੁਤ ਪੌਸ਼ ਏਰੀਆ ਬੜਾ ਮਤਲਬ ਕਿ ਅਮੀਰ ਘਰਾਣੇ ਉੱਥੇ ਰਹਿੰਦੇ ਆ ਜਿਨ੍ਹਾਂ ਨੇ 5-5 7-7 ਕਰੋੜ ਘਰਾਂ ਤੇ ਲਾਏ ਹੋਏ ਆ ਉਹਨਾਂ ਦੇ ਵੀ ਮੈਂ ਪੁੱਛਿਆ ਮੈਂ ਤੁਹਾਨੂੰ ਬਿੱਲ ਬੁਲਾਉਂਦਾ ਇੱਥੇ ਕਹਿੰਦੇ ਨਾ ਬਿੱਲ ਤਾਂ ਸਾਰਾ ਆਉਂਦੇ ਨਹੀਂ ਤੁਹਾਨੂੰ ਮਾਫ਼ ਆ ਸਾਰਾ ਜਿੰਨਾ ਇੱਥੇ ਰਹਿੰਦੇ ਆ ਦੋ ਟਾਈ ਸੌ ਕਰ ਹੈ ਕਿਸੇ ਨੂੰ ਬਿੱਲ ਨਹੀਂ ਆਉਂਦਾ ਜਿਹੜਾ ਬੰਦਾ 7-8 ਕਰੋੜ ਦਾ ਕੋਠਾ ਪਾਈ ਬੈਠਾ ਹੈ ਉਹਦਾ ਬਿੱਲ माफ ਹੋਣਾ ਚਾਹੀਦਾ ਤੇ ਗਰੀਬ ਦਾ ਮਾਤਰ ਦਾ ਠੀਕ ਆ ਕਰ ਦਿਓ ਜਿਹੜੇ ਬੰਦੇ ਵੱਡੇ-ਵੱਡੇ ਉਹਧਿਆਂ ਦੇ ਬੈਠੇ ਆ ਕਈ ਕਿ ਲੱਖਾਂ ਰੁਪਈਆ ਤਨਖਾਹਾਂ ਨੇ ਮਹੀਨਿਆਂ ਦੀਆਂ ਕਈ ਕਿ ਕਰੋੜਾਂ ਦੇ ਮਾਲਕ ਨੇ ਮੁਦਦੇਤੇ ਹੋਣੇ ਚਾਹੀਦੇ ਆ ਵਰ ਨਹੀਂ ਜਿਹੜੀ ਇੱਥੇ ਪਾਰਟੀ ਆਉਂਦੀ ਹੈ ਵੋਟਾਂ ਲੈਣ ਦੇ ਲਈ ਪੰਜਾਬ ਨੂੰ ਦਾਤੇ ਲਾ ਦਿੰਦੀ ਹੈ ਤੇ ਦਰਦ ਲੱਗ ਹੀ ਰਿਹਾ ਇਹੇ ਸਵਾਲ ਵੀ ਕੱਲ ਮਾਨਸਾ ਤੁਹਾਡੇ ਕੋਲ ਪੁੱਛਣਗੇ ਸੀ ਵੀ ਜਿਹੜੀ ਤੁਸੀਂ ਪਬਲਿਕ ਸੈਕਟਰਾਂ ਨੂੰ ਵੇਚ ਰਹੇ ਹੋ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਜਿੰਨੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਡੈਰੀ ਵਿਭਾਗ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ ਨੇ ਜਿੰਨੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਪਈ ਆ ਪੰਜਾਬ ਐਗਰੋ ਦੀ ਪਈ ਆ ਬਾਗਬਾਨੀ ਵਿਭਾਗ ਦੀ ਕੋ ਸਾਰੇ ਤੁਸੀਂ ਵੇਚਣ ਤੋਂ ਨਿਸ਼ਾਨਦੇਹੀ ਕਰ ਰਹੇ ਹੋ ਦੱਬੀ ਤੁਰਿਆਂ ਨੇ ਕੰਮ ਉੱਤੇ ਲੱਗੇ ਹੋਏ ਆ 3500 ਕਿੱਲਾ ਤੁਸੀਂ ਵੇਚ ਰਹੇ ਹੋ ਲੋੜਿਆ ਮਹਾਲੀ ਦੇ ਬਚਰਤਪਿੰਡਾਂ ਦਾ ਕੀ ਇਹ ਤੇ ਅੱਜ ਕੋਈ ਸਵਾਲ ਪੁੱਛਣ ਵਾਲਾ ਹੈ ਜੇ ਅਸੀਂ ਇਹ ਸਵਾਲ ਕਰਦੇ ਹਾਂ ਇਹਨਾਂ ਦੇ ਭਗਤਾਂ ਨੂੰ ਭਈ ਮਿਰਚਾਂ ਲੱਗਦੀਆਂ ਵੀ ਆ ਤੁਸੀਂ ਹਰ ਥਾਂ ਰਾਜਨੀਤੀ ਕਰਦੇ ਹੋ ਕਰੀਏ ਕਿਉਂ ਨਾ ਜਦੋਂ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਆ ਕੋਈ ਬੋਲਣ ਵਾਲਾ ਹੀ ਹੈ ਨਹੀਂ ਵਿਰੋਧੀ ਕੌਣ ਬੋਲਦਾ ਕੋਈ ਦੇਖਿਆ ਕਦੇ ਕਾਂਗਰਸ ਦਾ ਪ੍ਰਧਾਨ ਰਾਜਾ ਬੜੈਂਗ ਕੋਈ ਬਾਜਵਾ ਕੋਈ ਦਹੋਰ ਕੋ ਬਾਦਰ ਵਾਲਾ ਇਹਨਾਂ ਮੁੱਦਿਆਂ ਤੇ ਬੋਲਦਾ ਦੇਖਿਆ ਕੋਈ ਦੱਸ ਰਿਹਾ ਸਾਨੂੰ ਵੀ ਸਾਡੀਆਂ ਨੌਕਰੀਆਂ ਸਾਡੀਆਂ ਜ਼ਮੀਨਾਂ ਕਿਵੇਂ ਬਿਕ ਰਹੀਆਂ ਨੇ ਕਿਵੇਂ ਜਾ ਰਹੀਆਂ ਨੇ ਕਿਵੇਂ ਸਾਡੇ ਹੱਕ ਖੋਏ ਜਾ ਰਹੇ ਨੇ ਕੋਈ ਦੱਸਦਾ ਇਹਨਾਂ ਗੱਲਾਂ ਤੇ ਨਹੀਂ ਦੱਸਦਾ ਅਸੀਂ ਆ ਹੀ ਮੁੱਦਿਆਂ ਦੀ ਦਾ ਕੱਲ ਤੁਹਾਨੂੰ ਸਾਰੀਆਂ ਗੱਲਾਂ ਬਾਤ ਉਹਦੇ ਕਰਕੇ ਆਏ ਆ ਵੀ ਜੇ ਤੁਸੀਂ ਆਏ ਆ ਆਹ ਸਵਾਲ ਨੇ ਪੰਜਾਬ ਦੇ ਲੋਕਾਂ ਦੇ ਇਹਨਾਂ ਦੇ ਉੱਤੇ ਤੁਹਾਡੀ ਚਰਚਾ ਹੋਣੀ ਚਾਹੀਦੀ ਹੈ ਕੀ ਨਿਕਲਿਆ ਗਲਿਆਰਿਆਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਉਹ ਵੀ ਕੱਲੇ ਗਲਿਆਰਿਆਂ ਨੂੰ ਲਓ ਜੀ ਪੂਰੇ ਸੈਸ਼ਨ ਦਾ اجلاس ਦਾ ਇਹ ਨਤੀਜਾ 300 ਕਰੋੜ ਖਰਚਿਆ ਤੇ 200 ਜੇਬ ਚ 100 ਖਰਚਦਾ ਉਹ 100 ਵੀ ਜਿਹੜਾ ਖਰਚਿਆ ਉਹ ਸਾਰਾ ਫੈਲਾ ਦਿੱਤਾ ਕੋਈ ਦਿੱਲੀ ਦਾ ਹੈ ਕੋਈ ਗੜਗਾਉਂ ਦਾ ਕੋਈ ਨੁਐਡੇ ਦਾ ਉਹਨਾਂ ਨੇ ਇਹਨਾਂ ਨੇ ਆਪਣੇ ਵੱਦਿਆਂ ਸੋ ਪੰਜਾਬੀਓ ਕਰਨ ਨੂੰ ਹੱਥ ਮਾਰੋ ਅੰਨੇ ਪ੍ਰਗਤਣ ਕੇ ਨਾ ਫਿਰ ਉਹਨਾਂ ਧਰਮਗਰ ਪਾਰਟੀਆਂ ਮਗਰ ਬਹੁਤ ਵੱਡਾ ਨੁਕਸਾਨ ਅਸੀਂ ਪਹਿਲੇ ਹੀ ਕਰਾ ਲਿਆ ਤੇ ਜੇ ਅਹੀਂ ਤੁਰੇ ਕਰਦੇ ਰਹੇ ਤਾਂ ਫਿਰ ਪੱਲੇ ਕੱਖ ਵੀ ਨਹੀਂ ਡੇਗਾ